ਸਰ, ਅੱਜ ਜਿਹੜਾ ਲੰਗਰ ਲਗਾਇਆ, ਇਹਦੇ ਬਾਰੇ ਦੱਸ ਦਿਓ।
ਅਸੀਂ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਲੰਗਰ ਲਾਉਂਦੇ ਹਾਂ। ਇਹ ਹਰ ਸਾਲ ਲੱਗਦਾ। ਇਹ ਸੱਤਵਾਂ ਲੰਗਰ ਲੱਗਾ ਹੋਇਆ ਜੀ। ਇਹ ਸਵੇਰੇ ਇੱਕ ਇੱਕ ਵਜੇ ਤੋਂ ਲੈ ਕੇ ਦੁਪਹਿਰ ਤੋਂ ਸ਼ਾਮ ਤੱਕ ਚੱਲਦਾ ਰਿਹਾ ਜੀ, ਹਜੇ ਤੱਕ ਚੱਲਦਾ ਰਿਹਾ ਜੀ। ਲੋਕੀ ਇਸ 'ਚ ਬੜੇ ਮਤਲਬ ਸ਼ਰਧਾ ਨਾਲ, ਪਿਆਰ ਨਾਲ ਲੰਗਰ ਛਕ ਰਹੇ ਆ।
ਤੇ ਅਗਲੇ ਸਾਲ ਤੋਂ ਹੋਰ ਵੀ ਇਸ ਤਰ੍ਹਾਂ ਦੇ
ਹਾਂਜੀ, ਜ਼ਰੂਰ ਜੀ, ਅਗਰ ਮਹਾਰਾਜ ਕਹੇਗਾ ਹੋਰ ਕਰਾਂਗੇ ਜੀ।
ਕੀ ਸੰਦੇਸ਼ ਦੇਣਾ ਚਾਹੋਗੇ?
ਇਸ ਲਈ ਪਿਆਰ ਨਾਲ ਹਰ ਕੋਈ ਰਹੇ, ਕੋਈ ਮਿਹਰਬਾਨ ਨਾ ਰਹੇ, ਸਾਰੇ ਪਿਆਰ ਨਾਲ ਰਹੇ। ਇਹ ਸਾਡੇ ਭਾਜੀ ਨੇ ਵੱਡੇ, ਇਹੀ ਸਭ ਕੁਝ ਕਰ ਰਹੇ ਨੇ। ਹਾਂਜੀ, ਇਹਨਾਂ ਦਾ ਮਨਜੀਤ ਸਿੰਘ ਨਾਮ ਆ। ਹਾਂਜੀ, ਇਹੀ ਕਰਤਾ ਧਰਤਾ ਇੱਥੋਂ ਦੇ। ਜਿਹੜੇ ਮੇਨ ਆ ਉਹ ਬਾਹਰ ਆ। ਉਹ ਬਾਹਰੋਂ ਆਉਂਦੇ ਆ। ਅੱਛਾ, ਇਹ ਸਭ ਕੁਝ ਇਹੀ ਕਰਦੇ ਨੇ।
ਹਾਂਜੀ, ਜੋ ਵੀ ਕਰਦੇ ਬਾਹਰੋਂ ਉਹੀ ਭੇਜਦੇ ਪੈਸੇ ਪੂਸਾ, ਬਾਹਰੋਂ ਬਾਹਰੋਂ ਹੀ ਹੁੰਦੇ ਆ।
ਆਪਾਂ ਸਿਰਫ ਇੱਕ ਸੇਵਾ ਕਰਦੇ।
ਸੇਵਾ ਕਰਦੇ ਪਏ ਯੂ ਐਸ ਏ ਬਾਹਰ ਦੇ ਅਮਰੀਕਾ ਰਹਿੰਦੇ ਆ, ਉਹ ਸੇਵਾ ਕਰਦੇ ਆ।
ਮੈਂ ਕਿਹਾ ਇਹਦੇ ਬਾਰੇ ਦੱਸ ਦਿਓ।
ਬਾਬਾ ਜੀ, ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਨੂੰ ਲੰਗਰ ਲਾਇਆ ਜੀ, ਬੇਦੀ ਪਰਿਵਾਰ ਨੂੰ ਲਾਇਆ ਜਾਂਦਾ ਜੀ। ਇਹ ਸੱਤ ਸਾਲ ਹੋ ਗਏ ਲਾਉਂਦੇ ਨੂੰ ਜੀ।
ਇਹ ਹਰ ਹਰ ਸਾਲ।
ਦੇਖੋ ਜੀ, ਇਹ ਆਪਾਂ ਇੱਕ ਵਜੇ ਚਾਲੂ ਕੀਤਾ ਵਾ, ਚਾਰ ਪੰਜ ਪੰਜ ਵੱਜ ਜਾਂਦੇ ਜੇ।
ਬਾਬਾ ਜੀ, ਕੀ ਕੀ ਅੱਜ ਲੰਗਰ ਵਿੱਚ ਵਰਤਾਇਆ ਵਾ?
ਲੰਗਰ 'ਚ ਦਾਲ ਆ, ਮਾਣੀ ਆ, ਚੌਲ ਨਾਲ ਖੀਰ ਜੀ।
ਬਾਬਾ ਜੀ, ਗੁਰੂ ਨਾਨਕ ਦੇਵ ਜੀ ਸੰਦੇਸ਼ ਦਿੱਤਾ,
ਹਾਂਜੀ, ਠੀਕ ਹੈ, ਸਾਰੇ ਇੱਕ ਹੈ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਹਾਂਜੀ, ਪਿਆਰ ਵਰਤਾਓ ਸਾਰੇ ਵਿੱਚ ਜੀ।
ਲੋਕਾਂ ਨੂੰ
ਇਹ ਰੱਖੋ ਮੇਰਾ ਮੇਰ ਭਿਆਨਾ ਕਰੋ, ਸਾਰੇ ਰਲ ਕੇ ਚਲੋ।
ਏਕਾ ਰੱਖੋ ਜੀ।
ਅਹ ਆਉਣ ਵਾਲੇ ਦਿਨਾਂ 'ਚ ਵੀ ਏਦਾਂ ਹੀ ਲੰਗਰ ਚੱਲੇਗਾ?
ਚੱਲਦਾ ਰਹੇਗਾ ਭਾਜੀ, ਹਮੇਸ਼ਾ ਚੱਲਦਾ ਰਹੇਗਾ।
ਹਾਂਜੀ ਹਾਂਜੀ, ਚ- ਚੱਲਦਾ ਰਹੇ, ਚੱਲ- ਚੱਲਦਾ ਰਹੇ ਜੀ।